4 ਸਾਲ ਪਹਿਲੇ ਗੁਜ਼ਰੇ ਨੇ ਮਹਿਰਿਸ਼ੀ ਰਮਣ, ਹੱਥ ਤੇ ਕੈਂਸਰ ਹੋ ਗਿਆ। ਆਏ ਡਾਕਟਰ ਇਲਾਜ ਕਰਦੇ ਰਹੇ, ਵੱਧਦਾ ਹੀ ਗਿਆ, ਵੱਧਦਾ ਹੀ ਗਿਆ। ਭਾਵੇਂ ਉਹ ਕਹਿੰਦੇ ਰਹੇ ਪ੍ਰਕਿਰਤੀ ਨੂੰ ਆਪਣਾ ਕੰਮ ਕਰਨ ਦਿਓ ਤੇ ਸਾਨੂੰ ਵੀ ਦੇਖਣ ਦਿਓ ਪ੍ਰਕਿਰਤੀ ਕੀ ਕਰਦੀ ਹੈ ਸਾਡੇ ਨਾਲ। ਠੀਕ ਨਹੀਂ ਹੋਏ। ਹੱਸ ਕੇ ਮਹਿਰਿਸ਼ੀ ਰਮਣ ਡਾਕਟਰਾਂ ਨੂੰ ਕਹਿੰਦੇ ਨੇ, ਪ੍ਰਕਿਰਤੀ ਦੀ ਜਿੱਤ ਹੋਈ, ਤੁਹਾਡੀ ਹਾਰ ਹੋਈ। ਤੁਸੀਂ ਤੇ ਹਾਰੇ, ਤੁਹਾਡੀ ਤੇ ਹਾਰ ਹੋਈ। ਤੇ ਜੋ ਬਾਬਾ ਅਤਰ ਸਿੰਘ ਨੇ ਅੱਜ ਤੋਂ ਇੰਜ ਕਹਿ ਲੋ 60-65 ਸਾਲ ਪਹਿਲੇ ਜੋ ਆਪਣੀ ਜ਼ੁਬਾਨ ਤੋਂ ਕਿਹਾ, ਇਹ 3-4 ਸਾਲ ਪਹਿਲੇ ਇਸ ਤਰ੍ਹਾਂ ਦੇ ਬੋਲ ਮਹਿਰਿਸ਼ੀ ਰਮਣ ਦੀ ਜ਼ੁਬਾਨ ਤੋਂ ਨਿਕਲੇ। ਜਦ ਡਾਕਟਰ ਨੇ ਕਿਹਾ, ਹੱਥ ਦੇ ਵਿੱਚ ਬਹੁਤ ਪੀੜ ਆਉਂਦੀ ਹੋਵੇਗੀ, ਦੇਖ ਰਹੇ ਹਾਂ ਅਸੀਂ ਹੱਥ ਨੂੰ।